ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਖਾਲਸਾ ਸਾਜਿਆ, ਉਸ ਨੇ ਪਾਪੀਆਂ ਦੀ ਈਨ ਨਹੀਂ ਮੰਨੀ, ਲੇਕਿਨ ਆਪਣੀਆਂ ਸ਼ਹਾਦਤਾਂ ਦੇ ਦਿੱਤੀਆਂ। ਅੱਜ ਜਿਸ ਜਗ੍ਹਾ ਤੇ ਮੈਂ ਮੌਜੂਦ ਹਾਂ, ਜੋ ਕਿ ਹਨੂਮਾਨਗੜ੍ਹ ਸ਼ਹਿਰ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਜੀ ਹਾਂ, ਪਿੱਛੇ ਜੋ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਜੇ, ਸ਼ਹੀਦ ਬਾਬਾ ਮਹਿਤਾਬ ਸਿੰਘ ਅਤੇ ਸ਼ਹੀਦ ਬਾਬਾ ਸੁੱਖਾ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਪਾਪੀ ਦਾ ਸਿਰ ਹਰਮੰਦਰ ਸਾਹਿਬ ਦੇ ਵਿੱਚੋਂ ਵੱਢ ਕੇ ਬੁੱਢਾ ਜੋਹੜ ਜਾਂਦਿਆਂ ਹੋਇਆ ਜਿਹੜਾ ਕਿ ਇਸ ਵਣ ਸਾਹਿਬ ਦੇ ਥੱਲੇ ਜਿੱਥੇ ਵਿਸ਼ਰਾਮ ਕੀਤਾ ਸੀਗਾ, ਤੁਹਾਨੂੰ ਦਿਖਾ ਦਈਏ, ਅੱਜ ਵੀ ਹਜ਼ਾਰ ਲਗਭਗ ਸਤਾਰਾਂ ਸੌ ਇਕਤਾਲੀ ਈਸਵੀ ਦੇ ਵਿੱਚ ਇਸ ਵਣ ਦੇ ਥੱਲੇ ਆਣ ਕੇ ਵਿਸ਼ਰਾਮ ਕੀਤਾ ਸੀ। ਅੱਜ ਵੀ ਵਣ ਸਾਹਿਬ ਖੜਾ ਹੋਇਆ ਏ। ਤੇ ਪਿਆਰੀ ਸਾਧ ਸੰਗਤ, ਅੱਜ ਤੁਹਾਨੂੰ ਪੂਰੇ ਗੁਰਦੁਆਰੇ ਦਾ ਇਤਿਹਾਸ ਦੱਸਿਆ ਜਾਏਗਾ ਕਿ ਮੱਸਾ ਰੰਗੜ ਕੌਣ ਸੀ ਤੇ ਕੌਣ ਸੀ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਜਿਨ੍ਹਾਂ ਨੇ ਹਰਮੰਦਰ ਸਾਹਿਬ ਦੇ ਵਿੱਚ ਉਸ ਪਾਪੀ ਮੱਸੇ ਰੰਗੜ ਦਾ ਸਿਰ ਵੱਢ ਕੇ ਤੇ ਕਿਵੇਂ ਫੁੱਟਬਾਲ ਤਰ੍ਹਾਂ ਉਸ ਦੇ ਸਿਰ ਦੇ ਨਾਲ ਖੇਡਿਆ। ਮਿੱਤਰ ਪਿਆਰਿਓ, ਤੁਹਾਨੂੰ ਦਿਖਾਇਆ ਜਾ ਰਿਹਾ ਹੈ ਹਨੂਮਾਨਗੜ੍ਹ ਟਾਊਨ, ਜੋ ਕਿ ਰਾਜਸਥਾਨ ਦਾ ਸ਼ਹਿਰ, ਬਹੁਤ ਹੀ ਸਾਫ਼ ਸੁਥਰਾ ਸ਼ਹਿਰ ਹੈ ਔਰ ਇਸ ਸ਼ਹਿਰ ਦੀ ਵੀ ਇੱਕ ਆਪਣੀ ਹੀ ਰੋਚਕਤਾ ਹੈ। ਇਸ ਸ਼ਹਿਰ ਦੇ ਵਿੱਚ ਵੀ ਜੋ ਸਿੱਖ ਇਤਿਹਾਸ ਦਾ ਇੱਕ ਗੁਰਦੁਆਰਾ ਬਣਿਆ ਹੋਇਆ ਹੈ। ਵੈਸੇ ਤਾਂ ਸਿੱਖ ਇਤਿਹਾਸ ਦੇ ਵਿੱਚ ਅਨੇਕਾਂ ਹੀ ਸ਼ਹੀਦ ਹੋਏ, ਲੇਕਿਨ ਜੋ ਅੱਜ ਯੋਧਿਆਂ ਬੱਬਰ ਸ਼ੇਰਾਂ ਦੀ ਮੈਂ ਗੱਲ ਕਰ ਰਿਹਾ ਵਾਂ, ਅੱਜ ਜੋ ਉਹਨਾਂ ਦਾ ਗੁਰਦੁਆਰਾ ਬਣਿਆ ਹੋਇਆ ਹੈ ਮਾਡਲ ਟਾਊਨ ਹਨੂਮਾਨਗੜ੍ਹ ਦੇ ਵਿੱਚ, ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ, ਉਹਨਾਂ ਦੇ ਯਾਦ ਦੇ ਵਿੱਚ ਜੋ ਗੁਰਦੁਆਰਾ ਬਣਿਆ ਹੋਇਆ, ਜੋ ਤੁਸੀਂ ਵਣ ਸਾਹਿਬ ਦੇਖ ਰਹੇ ਜੇ। ਜਦੋਂ ਪਾਪੀ ਮੱਸੇ ਰੰਗੜ ਨੇ ਹਰਮੰਦਰ ਸਾਹਿਬ ਦੇ ਵਿੱਚ ਸਰੋਵਰ ਦੀ ਬੇਅਦਬੀ ਕਰਨੀ ਸ਼ੁਰੂ ਕੀਤੀ, ਵੈਸ਼ਿਆਂ ਨਚਾਈਆਂ ਗਈਆਂ ਨੇ, ਘੋੜਿਆਂ ਦੀ ਲਿੱਦ ਪਾਈ ਗਈ ਜਲ ਦੇ ਵਿੱਚ, ਉਸ ਪਾਪੀ ਮੱਸੇ ਰੰਗੜ ਦਾ ਸਿਰ ਵੱਢਣ ਤੋਂ ਬਾਅਦ ਇਸ ਵਣ ਸਾਹਿਬ ਦੇ ਥੱਲੇ ਇੱਕ ਰਾਤ ਵਿਸ਼ਰਾਮ ਕੀਤਾ ਬੁੱਢਾ ਜੋਹੜ ਜਾਂਦਿਆਂ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਨੇ। ਇਹ ਕੌਮੀ ਯੋਧੇ ਸੀ ਜਿਨ੍ਹਾਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦਿਆਂ ਹੋਇਆਂ, ਆਪਣੇ ਪਰਿਵਾਰ ਦੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ, ਜਿਨ੍ਹਾਂ ਨੇ ਇਹ ਬਹੁਤ ਵੱਡਾ ਇੱਕ ਕਦਮ ਚੁੱਕਿਆ, ਜਿਨ੍ਹਾਂ ਨੇ ਦੱਸਿਆ ਕਿ ਜਿਸ ਜਿਸ ਨੇ ਵੀ ਮੱਥਾ ਲਾਇਆ ਹੈ ਸਿੱਖ ਕੌਮ ਦੇ ਨਾਲ, ਉਹ ਕਦੀ ਸੁੱਕਾ ਨਹੀਂ ਬਚ ਕੇ ਗਿਆ। ਸੋ ਮੱਸੇ ਰੰਗੜ ਦਾ ਸਿਰ ਵੱਢਣ ਦਾ ਇਹੋ ਹੀ ਕਾਰਨ ਸੀਗਾ ਕਿ ਉਸ ਨੇ ਜਦੋਂ ਉਸ ਨੂੰ ਕੋਤਵਾਲ ਠਹਿਰਾਇਆ ਗਿਆ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਔਰ ਉਸ ਨੇ ਬੇਅਦਬੀ ਦੀ ਜੋ ਹੱਦ ਪਾਰ ਕਰ ਦਿੱਤੀ ਸੀਗੀ।
ਸਰੋਵਰ ਦੇ ਵਿੱਚ ਘੋੜਿਆਂ ਦੀ ਲਿੱਦ ਪਾਈ ਗਈ, ਵੈਸ਼ਿਆਂ ਨਚਾਈਆਂ ਗਈਆਂ, ਦਾਰੂ, ਮੀਟ, ਸ਼ਰਾਬ, ਹੋਰ ਵੀ ਕਈ ਤਰੀਕੇ ਦੀ ਜੋ ਉਸ ਦੇ ਮਨ 'ਚ ਉਸਨੇ ਬੇਅਦਬੀ ਕੀਤੀ। ਲੇਕਿਨ ਉਸ ਬੇਅਦਬੀ ਦਾ ਜੋ ਉਸ ਨੂੰ ਜ਼ੁਲਮ ਕਰਨ ਦਾ ਜੋ ਉਸ ਨੂੰ ਸਜ਼ਾ ਦਿੱਤੀ ਕਿ ਉਸ ਦਾ ਸਿਰ ਕਲਮ ਕਰਨ ਤੋਂ ਬਾਅਦ ਜਿਵੇਂ ਫੁੱਟਬਾਲ ਖੇਡਦੇ ਨਾ, ਇਤਿਹਾਸਕਾਰ ਦੱਸਦੇ ਕਿ ਫੁੱਟਬਾਲ ਤਰ੍ਹਾਂ ਉਸ ਦੇ ਸਿਰ ਦੇ ਨਾਲ ਖੇਡਿਆ ਗਿਆ। ਸੋ ਹੁਣ ਜੋ ਤੁਹਾਨੂੰ ਲਾਈਵ ਦ੍ਰਿਸ਼ ਦਿਖਾਇਆ ਜਾ ਰਿਹਾ ਹੈ, ਇਹ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਦੇ ਜੋ ਨਾਮ ਤੇ ਗੁਰਦੁਆਰਾ ਹਨੂਮਾਨਗੜ੍ਹ ਸ਼ਹਿਰ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਲਗਾਤਾਰ ਇੱਥੇ ਅਖੰਡ ਪਾਠ ਵੀ ਚੱਲਦੇ ਨੇ, ਕੋਤਰੀ ਸਾਹਿਬ ਵੀ ਚੱਲਦੀ ਏ। ਤੁਹਾਨੂੰ ਦਰਬਾਰ ਸਾਹਿਬ ਦੇ ਸਿੱਧਾ ਜੋ ਲਾਈਵ ਦ੍ਰਿਸ਼ ਦਿਖਾਇਆ ਜਾ ਰਿਹਾ ਹੈ ਔਰ ਦੀਵਾਰਾਂ ਦੇ ਉੱਪਰ ਤੁਸੀਂ ਦੇਖ ਸਕਦੇ ਜੇ ਵੀ ਕਿਵੇਂ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਨੇ। ਇੱਥੇ ਜਿੰਨੀ ਵੀ ਸੰਗਤ ਚੱਲ ਕੇ ਆਉਂਦੀ ਹੈ, ਅਗਰ ਉਹ ਹਰ ਇੱਕ ਤੁਕ ਦਾ, ਹਰ ਇੱਕ ਸ਼ਬਦ ਦਾ ਅਮਲ ਕਰੇ ਤੇ ਅਸੀਂ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਜੋ ਤੁਸੀਂ ਨਗਾਰਾ ਸਾਹਿਬ ਦੇਖ ਰਹੇ ਜੀ, ਇਸ ਨਗਾਰਾ ਸਾਹਿਬ ਦੀ ਆਪਣੀ ਹੀ ਇੱਕ ਮਹੱਤਤਾ ਹੈ। ਅਰਦਾਸ ਦੇ ਸਮੇਂ ਇਸ ਦਾ ਜੋ ਨਗਾਰਾ ਵਜਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਜੇ ਕਿੱਡਾ ਸੋਹਣਾ ਜੋ ਐਗਜੀਬਿਸ਼ਨ, ਜੋ ਗੁਰਦੁਆਰਾ ਸਾਹਿਬ ਦਾ ਜੋ ਸਟੈਚੂ ਬਣਿਆ ਹੋਇਆ ਅੰਦਰ, ਕੀ ਜੋ ਇਸ ਦਾ ਕਿਰਦਾਰ ਹੈ ਉਸ ਦੇ ਲੈ ਕੇ ਉੱਪਰ ਤੁਸੀਂ ਦੇਖ ਸਕਦੇ ਜੇ ਬਹੁਤ ਹੀ ਵਧੀਆ ਜੋ ਇੱਕ ਪ੍ਰਕਿਰਤੀ ਦਾ ਰੂਪ ਦਿੱਤਾ ਗਿਆ ਹੈ। ਔਰ ਜੋ ਬਾਬਾ ਜੀ ਨੇ ਲਗਾਤਾਰ ਇੱਥੇ ਸੇਵਾ ਕਰਦੇ ਨੇ, ਆਏ ਹੋਈਆਂ ਜਿੰਨੀਆਂ ਵੀ ਸੰਗਤਾਂ ਚੱਲ ਕੇ ਆਉਂਦੀਆਂ ਨੇ ਬਾਬਾ ਜੀ ਦੇ ਦਰਬਾਰ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਝੁਕਾ ਕੇ ਆਪਣਾ ਜੀਵਨ ਸਫਲ ਕਰਦੀਆਂ ਨੇ। ਸੋ ਦੋਸਤੋ, ਜੋ ਅੱਜ ਤੁਹਾਨੂੰ ਦਰਸ਼ਨ ਕਰਾਏ ਜਾ ਰਹੇ ਨੇ ਔਰ ਤੁਸੀਂ ਦੇਖ ਸਕਦੇ ਇਹ ਵਾਲੇ ਜਿਹੜੇ ਇੱਥੇ ਡਿਉਢੀ ਸਾਹਿਬ ਜੋ ਕਮਰੇ ਨੇ, ਆਉਣ ਜਾਣ ਵਾਲੇ ਜਿੰਨੇ ਵੀ ਮੁਸਾਫਰ ਹੁੰਦੇ ਉਹਨਾਂ ਵਾਸਤੇ ਅਰੇਂਜ ਕੀਤੇ ਗਏ ਨੇ। ਸਰੋਵਰ ਸਾਹਿਬ, ਇਸ ਦੇ ਵਿੱਚ ਇਸ਼ਨਾਨ ਕਰਕੇ ਅਗਰ ਬੰਦਾ ਤਨ ਮਨ ਦੇ ਨਾਲ ਇਸ ਦੇ ਵਿੱਚ ਇਸ਼ਨਾਨ ਕਰੇ ਤੇ ਆਪਣਾ ਜੋ ਜਨਮਾਂ ਜਨਮਾਂ ਦੀ ਜੋ ਮੈਲ ਉਤਾਰ ਲੈਂਦਾ। ਔਰ ਇਸ ਦੇ ਵਿੱਚ ਇੱਕ ਪੁਰਾਤਨ ਮੰਦਿਰ ਵੀ ਤੁਹਾਨੂੰ ਨਜ਼ਰ ਦਿਖਾਈ ਦੇ ਰਿਹਾ ਕਿ ਜੋ ਉਸ ਸਮੇਂ ਤੇ ਇੱਕ ਮੰਦਿਰ ਵੀ ਇਸ ਗੁਰਦੁਆਰੇ ਦੇ ਵਿੱਚ ਨਾਲ ਬਰਾਬਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਲਾਈਵ ਤਸਵੀਰਾਂ ਦਰਬਾਰ ਸਾਹਿਬ ਦੇ, ਜਿੱਥੇ ਕਿ ਗ੍ਰੰਥੀ ਸਿੰਘ ਲਗਾਤਾਰ ਇੱਥੇ ਆਪਣੀ ਜੋ ਸੇਵਾ ਨਿਭਾ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਰੱਖੇ। ਤੇ ਸੋ ਦੋਸਤੋ, ਸਾਡੇ ਨਾਲ ਤੁਸੀਂ ਬਣੇ ਰਹੋ ਜੀ, ਹਜੇ ਕੁਝ ਤਸਵੀਰਾਂ ਤੁਹਾਨੂੰ ਹੋਰ ਦਿਖਾਈਆਂ ਜਾਣਗੀਆਂ। ਬਟਨੇਰ ਕਿਲਾ ਬਿਲਕੁਲ ਜੋ ਇਸ ਗੁਰਦੁਆਰੇ ਪੂਰਬ ਵਾਲੀ ਸਾਈਡ ਪੈਂਦਾ ਹੈ। ਬਟਨੇਰ ਕਿਲਾ ਦੀਆਂ ਜੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਜੇ, ਬਟਨੇਰ ਕਿਲਾ ਨਾਲ ਪੈਂਦਾ ਏ। ਇਹਦਾ ਵੀ ਇੱਕ ਆਪਣਾ ਹੀ ਰੋਚਕਤਾ ਤੇ ਆਪਣਾ ਹੀ ਇੱਕ ਇਸ ਕਿਲੇ ਦਾ ਜੋ ਇਤਿਹਾਸ ਹੈ। ਕਿਤੇ ਜਾਣਕਾਰੀ ਮਿਲੀ ਤੇ ਤੁਹਾਨੂੰ ਜ਼ਰੂਰ ਰੂਬਰੂ ਹੋਵਾਂਗੇ। ਪਹਿਲਾਂ ਅਸੀਂ ਇਸ ਦੀ ਵੀਡੀਓ ਬਣਾ ਚੁੱਕੇ ਔਰ ਨਾਲ ਲੱਗਦਾ ਜਿਹੜਾ ਇੱਥੇ ਇੱਕ ਇੱਥੇ ਬੱਸ ਅੱਡਾ ਵੀ ਤੁਹਾਨੂੰ ਨਜ਼ਰ ਦਿਖਾਈ ਦੇ ਰਿਹਾ ਹੈ।
ਔਰ ਜੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਪੂਰੇ ਹਨੂੰਮਾਨਗੜ੍ਹ ਟਾਊਨ ਦੀਆਂ, ਜੋ ਸ਼ਹਿਰ ਦੀਆਂ, ਜਿੱਥੇ ਕਿ ਪੁਰਾਤਨ ਸਮੇਂ ਦਾ ਇਹ ਵਾਲਾ ਇੱਕ ਸ਼ਹਿਰ ਬਣਿਆ ਹੋਇਆ, ਬਹੁਤ ਹੀ ਇੱਕ ਰੋਚਕ ਤੁਹਾਨੂੰ ਇਹ ਵੀ ਇੱਕ ਜੋ ਸ਼ਹਿਰ ਜੋ ਬਿਆਨ ਕਰਦਾ ਏ। ਬੱਸ ਅੱਡੇ ਦੀਆਂ ਜੋ ਤੁਹਾਨੂੰ ਨਾਲ ਲੱਗਦੇ ਬਿਲਕੁਲ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਅਗਰ ਕੋਈ ਵੀ ਇਸ ਸ਼ਹਿਰ ਦੇ ਵਿੱਚ ਵਿਜ਼ਿਟ ਕਰੇ ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਜ਼ਰੂਰ ਨਤਮਸਤਕ ਹੋ ਕੇ ਆਪਣਾ ਜੀਵਨ ਸਫਲ ਕਰਿਆ ਜੇ। ਔਰ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਜਿੱਥੇ ਕਿ ਗੁਰੂ ਜੀ ਦਾ ਜੋ ਲੰਗਰ ਤਿਆਰ ਹੁੰਦਾ ਹੈ, ਉਸ ਲੰਗਰ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਸਤੰਬਰ ਦੇ ਮਹੀਨੇ ਦੇ ਵਿੱਚ ਇੱਥੇ ਜੋ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ, ਥੋੜ੍ਹੇ ਦਿਨ ਪਹਿਲਾਂ ਉਹ ਇੱਥੋਂ ਮੇਲਾ ਵੀ ਜਿਹੜਾ ਹੋਣਾ ਲੰਘ ਕੇ ਗਿਆ, ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਪਹੁੰਚੀਆਂ ਹੋਈਆਂ ਸੀਗੀਆਂ। ਸੋ ਦੋਸਤੋ, ਬਹੁਤ ਹੀ ਸਾਡੀ ਰੂਹ ਨੂੰ ਸ਼ਾਂਤੀ ਮਿਲੀ ਹੈ ਕਿ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਜੋ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ। ਤੁਸੀਂ ਵੀ ਇੱਥੇ ਆਣ ਕੇ ਆਪਣਾ ਜ਼ਰੂਰ ਜੀਵਨ ਸਫਲ ਕਰਿਆ ਜੇ। ਤੇ ਸੋ ਦੋਸਤੋ, ਬਾਹਰਲੀ ਸਾਈਡ ਜੋ ਅੰਮ੍ਰਿਤਸਰ ਵਾਲੇ ਵੀਰਾਂ ਨੇ ਇੱਥੇ ਜੋ ਦੁਕਾਨ ਆਪਣੀ ਲਗਾਈਆਂ ਹੋਈਆਂ ਨੇ, ਜਿੱਥੇ ਕਿ ਗੁਰੂ ਜੀ ਦੇ ਸ਼ਸਤਰ, ਹੋਰ ਵੀ ਘਰੇਲੂ ਅਨੇਕਾਂ ਸਮਾਨ ਮਿਲਦੇ ਨੇ, ਵੀ ਬਹੁਤ ਵੱਡੀ ਇੱਕ ਸੇਵਾ ਕਰਦੇ ਨੇ। ਸੋ ਦੋਸਤੋ, ਪਰਮਾਤਮਾ ਹਮੇਸ਼ਾ ਹੀ ਸਰਬੱਤ ਦਾ ਭਲਾ ਕਰੇ। ਮੈਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਜ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।